ਮੈਂ ਤੁਹਾਨੂੰ ਇੱਕ ਗੱਲ ਦੱਸਾਂ ਅਗਲੀ ਗੱਲ ਕਰਾਂਗੇ ਜੋ ਗੱਲਾਂ ਹੋਈਆਂ ਨੇ ਜੋ ਬਾਬਾ ਜੀ ਹੋਰਾਂ ਨੇ ਵੀ ਕਹੀਆਂ ਨੇ ਪਹਿਲੀ ਚੀਜ਼ ਮੈਨੂੰ ਦੱਸਿਓ ਜੇ ਦਵਿੰਦਰ ਸ਼ਰਮਾ ਬੀਬੀ 인ਦਰਜੀਤ ਕੌਰ ਬਾਬਾ ਕੁਲਵਿੰਦਰ ਸਿੰਘ ਲਖਾ ਸਿੰਘ ਸਦਾਣਾ ਜਾਂ ਮੈਂ ਜਾਂ ਬਾਕੀ ਸਾਰੀ ਟੀਮ ਐਨੇ ਇੱਕ ਖਤਰਨਾਕ ਬੰਦੇ ਆ ਕਿ ਇਹਨਾਂ ਦਾ ਸਰਕਾਰ ਜਿਹੜਾ ਲਾਈਵ ਸਟ੍ਰੀਮ ਹੁੰਦਾ ਇਹਨੂੰ ਬੰਦ ਕਰ ਦੇ ਅੱਜ ਕਿੰਨੀਆਂ ਰੈਲੀਆਂ ਨੇ ਪੰਜਾਬ ਦੇ ਵਿੱਚ ਸਰਕਾਰ ਵੀ ਬੋਲ ਰਹੀ ਆ ਬੜੇ ਮੂੰਹਾਂ ਤੋਂ ਕਿਸੇ ਦਾ ਬੰਦ ਹੋਇਆ ਸਾਡਾ ਹੋਇਆ ਐਸ ਰੈਲੀ ਦਾ ਹੋਇਆ 100 Mbps ਦਾ ਵਾਈਫਾਈ ਫੇਰ ਵੀ ਮੇਰਾ ਲੱਖਾ ਸਿੰਘ ਸਧਾਨੇ ਦਾ ਤੇ ਸਾਡੀ ਲਾਈਵ ਸਟ੍ਰੀਮ ਬੰਦ ਕੀਤੀ ਹੋਈ ਐ ਕਿਸੇ ਹੋਰ ਦੀ ਹੋਈ ਐ ਇਹ ਮੈਂ ਤੁਹਾਨੂੰ ਤਾਂ ਦੱਸ ਰਿਹਾ ਮਾੜਾ ਜਿਆ ਕੰਨ ਖੋਲੋ ਅੱਖਾਂ ਖੋਲੋ ਆ ਬਾਬਾ ਜੀ ਨੇ ਕਿਹਾ ਸੀ ਕਿ ਖਾਲਸਾ ਖਾਲਸਾ ਕੀ ਹੁੰਦਾ ਹੈ ਖਾਲਸਾ ਹੁੰਦਾ ਹੈ ਪਵਿੱਤਰ ਖਾਲਸ ਸ਼ੁੱਧ ਕੀ ਅਸੀਂ ਸ਼ੁੱਧ ਹੈਗੇ ਆ ਜਿਆ ਇੱਕ ਮਿੰਟ ਬਹਿ ਜਾਓ ਜੇ ਬੋਲੋ ਨਾ ਪਲੀਜ਼ ਬਹਿ ਜਾ ਕੋਈ ਗੱਲ ਮੈਂ ਖੜੇ ਕਰ ਲੂੰਗਾ ਕੀ ਅਸੀਂ ਸ਼ੁੱਧ ਹੈਗੇ ਆ ਕੀ ਸਾਰਥਿਕ ਕ腐ਸ਼ਨ ਦੇ ਰਹਿਤ ਹੈ ਕੀ ਸਾਡੀਆਂ ਤਾਰਾਂ ਖੱਬੇ ਸੱਜੇ ਜੁੜੀਆਂ ਜਾਂ ਨਹੀਂ ਜੁੜੀਆਂ ਮੈਂ ਪਿੰਡਾਂ ਚ ਸੀ ਜਾਣਿਆ ਸਾਨੂੰ ਪਤਾ ਕੀ ਕਹਿੰਦੇ ਨੇ ਪਹਿਲੇ ਬੰਦੇ ਯਾਰੇ ਤਾਂ ਫਲਾਨਾ ਮਾੜਾ ਹੋ ਗਿਆ ਮੈਂ ਨਹੀਂ ਸੀ ਮੈਂ ਕਿਹਾ ਫੇਰ ਫੇਰਾਂ ਦਾ ਫਲਾਨਾ ਵੀ ਹੋ ਗਿਆ ਫਲਾਨਾ ਵੀ ਹੋ ਗਿਆ ਤੇ ਫੇਰ ਮੈਂ ਵੀ ਹੋ ਗਿਆ ਮੈਂ ਉਹਨਾਂ ਨੂੰ ਇੱਕੋ ਗੱਲ ਪੁੱਛੀ ਜੇ ਤੁਹਾਡਾ ਪਿਓ ਜਾਂ ਤੁਹਾਡਾ ਪੁੱਤ ਗਲਤ ਕੰਮ ਤੇ ਲੱਗ ਜੇ ਤਾਂ ਤੁਸੀਂ ਉਹਦੇ ਨਾਲ ਲੱਗ ਜੂਗੇ ਫਿਰ ਨਹੀਂ ਵੀ ਪਾ ਲਿੰਦੇ ਨੇ ਇੱਕ ਗੱਲ ਯਾਦ ਰੱਖਿਓ ਜੇ ਸੁਧਾਰ ਆਪ ਦੇ ਆਪ ਤੋਂ ਸ਼ੁਰੂ ਹੁੰਦਾ ਹੈ ਕੀ ਅਸੀਂ ਆਪ ਦੇ ਆਪ ਚ ਸੁਧਾਰ ਕਰ ਰਹੇ ਆਂ ਕਦੇ ਵੀ ਅਸੀਂ ਕੋਈ ਚੰਗੀ ਗੱਲ ਸੁਣਨ ਚ ਇੰਟਰਸਟਡ ਹੈਗੇ ਆਂ ਥੋੜੀ ਸਾਰੀ ਜ਼ਿੰਦਗੀ ਖੇਤੀਬਾੜੀ ਤੇ ਐ ਇੱਥੇ ਖੜ ਕੇ ਦਵਿੰਦਰ ਸ਼ਰਮਾ ਬੋਲ ਕੇ ਗਏ ਨੇ ਜਿਹੜੇ ਕਿ ਖੇਤੀਬਾੜੀ ਦੇ ਸਭ ਤੋਂ ਵੱਡੇ ਮੁੱਦਾ ਨੇ ਦੁਨੀਆਂ ਦੇ ਵਿੱਚ ਕੀ ਤੁਸੀਂ ਉਹਨਾਂ ਦੀ ਗੱਲ ਸੁਣੀ ਕੀ ਇਸ ਸਰਕਾਰ ਨੇ ਉਹਨਾਂ ਦੀ ਗੱਲ ਦੁਨੀਆਂ 'ਚ ਜਾਣ ਦਿੱਤੀ ਐ ਇਸ ਸਟੇਜ ਤੋਂ ਨਹੀਂ ਬੰਦ ਕੀਤੀ ਮੈਨੂੰ ਇੱਕ ਦੱਸ ਦਿਓ ਸਾਡੇ ਨਾਲ ਕੀ ਦੁਸ਼ਮਨੀ ਐ ਯਾਰ ਅਸੀਂ ਮਾੜਾ ਕੀ ਕਰ ਰਹੇ ਆ ਸਾਡੇ ਪਿੱਛੇ ਸੀਆਈਡੀ ਸਾਨੂੰ ਧਮਕੀਆਂ ਸਾਡੀ ਸਟੇਜ ਦਾ ਲਾਈਵ ਸਟ੍ਰੀਮ ਬੰਦ ਅਸੀਂ ਗੁਨਾਹ ਕੀ ਕੀਤਾ ਹੈ ਦੱਸ ਦੇਵਾਂਗੇ ਮੈਂ ਦੱਸਦਾ ਅਸੀਂ ਗੁਨਾਹ ਕੀ ਕੀਤਾ ਹੈ ਗੁਨਾਹ ਅਸੀਂ ਇਹ ਕੀਤਾ ਕਿ ਜਿਹੜੀ ਇਹਨਾਂ ਦੀ ਨੂਰਾ ਕੁਸ਼ਤੀ ਹੁੰਦੀ ਹੈ ਨੂਰਾ ਕੁਸ਼ਤੀ ਪਤਾ ਕੀ ਹੈ ਮਿਲ ਜੁਲ ਕੇ ਲੜਨਾ ਮਿਲ ਜੁਲ ਕੇ ਖੋਲਣਾ ਅਸੀਂ ਉਹਨੂੰ ਐਕਸਪੋਜ਼ ਕਰ ਰਹੇ ਹਾਂ ਅਸੀਂ ਉਹਨੂੰ ਬਾਹਰ ਦੱਸ ਰਹੇ ਹਾਂ ਨਹੀਂ ਤਾਂ ਮੈਨੂੰ ਦੱਸੋ ਇਹਨਾਂ ਦੀਆਂ ਹੂਟਰ ਵੀ ਓਵੇਂ ਵੱਜਦੇ ਰਹਿੰਦੇ ਨੇ ਇਹਨਾਂ ਦੀਆਂ ਕੋਠੀਆਂ ਵੀ ਓਵੇਂ ਨੇ ਇਹਨਾਂ ਤੇ ਬਲਡੋਜ਼ਰ ਕਿਉਂ ਨਹੀਂ ਚੱਲਦਾ ਵੀ ਇਹ ਬਲਡੋਜ਼ਰ ਕਿਰੀ ਬਾਂਦੇ ਕਰ ਲਈ ਐ ਕੀ ਇਹਨਾਂ ਨੂੰ ਪਤਾ ਨਹੀਂ ਕਿ ਇਹਨਾਂ ਦੇ ਤਿੰਨ ਡੀਜੀਪੀ ਤਿੰਨ ਡੀਜੀਪੀ ਰਿਪੋਰਟਾਂ ਦੇ ਕੇ ਗਏ ਨੇ ਕਿ ਸਮਗਲ ਪੁਲਸ ਵਾਲੇ ਤੇ ਲੀਡਰ ਨੈਕਸਸ ਹੈ ਮਿਲੇ ਹੋਏ ਨੇ ਤਾਂ ਹੀ ਨਸ਼ਾ ਵੇਖਦਾ ਹੈ ਕੀ ਉਹਨਾਂ ਤੇ ਕੋਈ ਕਾਰਵਾਈ ਹੋ ਰਹੀ ਹੈ ਦੱਸ ਦਿਓ ਹੋ ਰਹੀ ਆ ਤਾਂ ਮੈਨੂੰ ਦੱਸੋ ਹਰ ਪਿੰਡ ਦੇ ਬੰਦੇ ਨੂੰ ਪਤਾ ਹੁੰਦਾ ਹੈ ਕਿ ਨਸ਼ਾ ਕੌਣ ਵੇਚ ਰਿਹਾ ਹੈ ਕਿ ਥਾਣੇਦਾਰ ਨੂੰ ਪਤਾ ਨਹੀਂਗਾ ਐਸਐਸਪੀ ਨੂੰ ਪਤਾ ਨਹੀਂਗਾ ਤਾਂ ਫਿਰ ਵੇਖ ਕੇ ਮਰਿਆ ਇਸ ਕਰਕੇ ਵਿਕ ਰਿਹਾ ਕਿ ਮਿਲੇ ਹੋਏ ਨਹੀਂ ਪੈਸੇ ਵੰਡੇ ਜਾਂਦੇ ਨਹੀਂ ਆਂ ਰੇਤਾ ਸੀ ਅਸੀਂ ਆਣਿਆ ਰੇਤਾ ਫਰੀ ਮਿਲੇ ਮੁਫਤ ਮਿਲੇ ਇਹਨਾਂ ਨੇ ਪਤਾ ਕਿਉਂ ਮੋਲੜ ਆਇਆ ਸੀ ਆਂਦੇ ਜੀ ਸਰਕਾਰ ਦੀ ਕਮਾਈ ਵਧਾਉਣੀ ਹੈ ਪਤਾ ਕਿੰਨੀ ਵਧੀਆ ਸਰਕਾਰ ਦੀ ਕਮਾਈ ਪਿਛਲੇ ਸਾਲ 288 ਕਰੋੜ ਰੁਪਇਆ 288 تے کرپشن کی نے دیا ہے رشوت خوری کی نے دیا ہے پندرہ ہزار کروڑ دی اور کھاندے کون نے اے ہی لیڈا پہلا پہلا آلے سی او دو پہلا او پہلا آلے سی جہاں ہونا لینے تے جڑے اگلے تھاپیاں مار رہے نے او بھی نظر سیتے ہے اور اسی کہہ رہے ہیں مبت کرو دس دائیں کے میں ਜੇ ਰੇਤੇ ਨੂੰ ਮੁਫਤ ਕਰ ਦੇਣ ਅਸੀਂ ਕਿਹਾ ਇੱਕ ਝੋਟਾ ਜਿਹਾ ਟੈਕਸ ਲਾਓ ਜਿਹੜਾ ਬੰਦਾ ਜਿੰਨਾ ਕ ਮਕਾਨ ਛੱਤੇ ਥੋੜਿਆਂ ਨੂੰ ਛੱਡ ਦਿਓ ਅਮੀਰ ਬੰਦੇ ਜੇ ਛੱਤਨ ਜਾਂ ਜੋ ਕੋਈ ਵਪਾਰ ਕਰੇ ਛੱਤੇ ਉਤੋਂ ਥੋੜਾ ਜਿਹਾ ਟੈਕਸ ਲੈ ਲਓ 0.5 ਮੈਂ ਤੁਹਾਨੂੰ ਲਿਖ ਕੇ ਦਿੰਦਾ ਕਿ ਸਰਕਾਰ ਦੀ ਕਮਾਈ ਹਜ਼ਾਰ ਤੋਂ 2000 ਕਰੋੜ ਹੋ ਜੂ ਤੈਨੂੰ ਰੇਤਾ ਮੁਫਤ ਮਿਲੂ ਕੀ ਇਹ ਮਨਜ਼ੂਰ ਨਹੀਂਗਾ ਤੁਹਾਨੂੰ ਮਨਜ਼ੂਰ ਹੈ ਮਨਜ਼ੂਰ ਕੀ ਰੂਣੀਗਾ ਸਰਕਾਰ ਨੂੰ ਕਿਉਂ ਕਿਉਂਕਿ ਇਹਨਾਂ ਦੇ ਜਿਹੜੀਆਂ ਗੱਡੀਆਂ ਨੇ ਇਹਨਾਂ ਦੀਆਂ ਜਿਹੜੀਆਂ ਕੋਠੀਆਂ ਪੈਂਦੀਆਂ ਨੇ ਇਹਨਾਂ ਤੋਂ ਪੈਂਦੀਆਂ ਨੇ ਆਹ ਗੱਲ ਇਹਨਾਂ ਨੂੰ ਬੁਰੀ ਲੱਗਦੀ ਹੈ ਇਸੇ ਕਰਕੇ ਅੱਜ ਸਾਡੀ ਰੈਲੀ ਪੈਂਡ ਕੀਤੀ ਗਈ ਹੈ ਬਾਕੀ ਸਾਰਿਆਂ ਦੀਆਂ ਚੱਲ ਰੀਆਂ ਨੇ ਇਹ ਤੂੰ ਸਮਝੋ ਇਹਦਾ ਮਤਲਬ ਕੀ ਹੈ ਇਹ ਜੁੜੇ ਮਿਲੇ ਨੇ ਇਹ ਨੂਰਾ ਕੁਸ਼ਤੀ ਹੈ ਔਰ ਜੇ ਤੁਸੀਂ ਖਾਲਸੇ ਦੀ ਗੱਲ ਕਰਦੇ ਹੋ ਅੱਜ ਆਪਾਂ ਪੰਜਾ ਤਖਤਾਂ ਚੋਂ ਇੱਕ ਤਖਤ ਸ੍ਰੀ ਦਮਦਮਾ ਸਾਹਿਬ ਉੱਥੇ ਬੈਠੇ ਆਂ ਕੀ ਅਸੀਂ ਉਹਨਾਂ ਸਿੱਖਿਆਵਾਂ ਨੂੰ ਸਮਝਾਂਗੇ ਜਿਹਦੇ ਚ ਜਿਹਦਾ ਜ਼ਿਕਰ ਬਾਬਾ ਜੀ ਨੇ ਕੀਤਾ ਕੀ ਸਾਡੇ ਪਿੰਡਾਂ ਚ ਸਾਡੇ ਸਿਵੇਂ ਏਕ ਨੇ ਸਾਡੇ ਗੁਰਦੁਆਰਾ ਸਾਹਿਬ ਸਭ ਜਾ ਸਕਦੇ ਨੇ ਜੇ ਨਹੀਂ ਤਾਂ ਮੈਨੂੰ ਦੱਸੋ ਅਸੀਂ ਗੁਰੂ ਦੇ ਸਿੱਖ ਕਿਵੇਂ ਹੋਏ ਜੇ ਸਾਡੇ ਜਿਹੜੇ ਗਰੀਬ ਭਾਈਚਾਰਾ ਜੇ ਸਾਡੇ ਪਿੰਡਾਂ ਚ ਉਹਨਾਂ ਲਈ ਤੀਜਾ ਹਿੱਸਾ ਪੰਚਾਇਤੀ ਜ਼ਮੀਨ ਦਾ ਇਹ ਕਿਹਾ ਗਿਆ ਕਿ ਉਹਦੀ ਬੋਲੀ ਸਿਰਫ ਉਹ ਲਾਉਣਗੇ ਕਿ ਅਸੀਂ ਉਹਨਾਂ ਨੂੰ ਲੋਨ ਦਿੰਨੇ ਆ ਜੇ ਨਹੀਂ ਲਾਉਣਦੇ ਰੇ ਤਾਂ ਅਸੀਂ ਦੱਸੋ ਸਿੱਖ ਕਿਵੇਂ ਹੋਏ ਸਿੱਖਾਂ ਦੀ ਮਰਿਆਦਾ ਪਰਿਭਾਸ਼ਾ ਉਹਦਾ ਕਾਰਜ ਉਹ ਬਣਾਇਆ ਗਿਆ ਕਿਉਂ ਸੀ ਉਹ ਨੂੰ ਸਮਝੋ ਉਹ ਜ਼ਰੂਰਤ ਹੈ ਅਸੀਂ ਭੱਜੇ ਫਿਰਦੇ ਆ ਕਿ ਆਹ ਬੰਦਾ ਖੜ ਗਿਆ ਫੋਟੋਆਂ ਖਿਚਾ ਲਓ ਆ ਜਿਹੜਾ ਹੂਟਰ ਵਜਾਉਂਦਾ ਹੁੰਦਾ ਇਹਨੂੰ ਘਰੇ ਬੁਲਾ ਲਓ ਇਹਨਾਂ ਨੂੰ ਸਵਾਲ ਪੁੱਛਿਆ ਕਰੋ ਇਹਨਾਂ ਦੀਆਂ ਕੋਠੀਆਂ ਵੱਟੀਆਂ ਕਿਵੇਂ ਹੋ ਗਈਆਂ ਤੇ ਤੁਹਾਡੇ ਘਰ ਛੋਟੇ ਕਿਵੇਂ ਹੋ ਗਏ ਇਹ ਜ਼ਰੂਰੀ ਹੈ ਇਹ ਪੰਜਾਬ ਜਿਹੜਾ ਕਿ ਦੂਜੇ ਦੇ ਘਰ ਲੱਗੀ ਅੱਗ ਬੁਝਾਉਂਦਾ ਸੀ ਅੱਜ ਅਸੀਂ ਆਪ ਦੇ ਘਰ ਲੱਗੀ ਆ ਕਿ ਨਹੀਂ ਬੁਝਾਰੇ ਆ ਅਸੀਂ ਰੂੜਿਆ ਵਾਲੀ ਪਿੰਡ ਗਏ ਮੁਕਸਰ ਕੋਲੇ ਮੇਰੇ ਕੋਲੇ ਤੇ ਲੱਖੇ ਕੋਲੇ 20 ਆਦਮੀ ਆਏ ਆਂਦੇ ਕਾਲਾ ਪਾਣੀ ਬੰਦ ਨਾ ਕਰਾ ਦਿਓ ਜੇ ਕਿਉਂਕਿ ਸਾਨੂੰ ਪਾਣੀ ਹੀ ਨਹੀਂ ਮਿਲਦਾ ਇਹ ਪੰਜਾਬ ਜੀ ਦਾ ਨਾਂ ਪਾਣੀਆਂ ਤੇ ਐ ਅੱਜ ਉਥੇ ਪਾਣੀ ਪੀਣ ਨੂੰ ਹੈ ਨਹੀਂ ਖੇਤਾਂ 'ਚ ਲਾਉਂ ਨੋ ਹੈ ਨਹੀਂ ਨਾਉਂ ਨੋ ਹੈ ਨਹੀਂ ਤਾਂ ਦੱਸੋ ਇਹ ਉਹ ਪੰਜਾਬ ਹੈ ਤਾਂ ਜਿਹੜੇ ਪਹਿਲਾਂ ਰਾਜ ਕਰਦੇ ਰਹੇ ਨੇ ਕੀ ਉਹ ਦੋਸ਼ੀ ਨਹੀਂ ਗਏ ਕੀ ਤੁਸੀਂ ਉਹਨਾਂ ਤੋਂ ਸਵਾਲ ਨਹੀਂ ਪੁੱਛੂਗੇ ਜਾਂ ਜਿਕੜ ਚੌਧਰੀਆਂ ਮਗਰ ਲੱਗ ਕੇ ਜਿੰਦਾਬਾਦ ਜਿੰਦਾਬਾਦ ਔਰ ਬਰਬਾਦ ਕਰ ਦਿਓ ਪੰਜਾਬ ਨੂੰ ਅਸੀਂ ਕਿਹੜੇ ਮਤੇ ਲੈ ਕੇ ਆਏ ਆ ਨਸ਼ੇ ਦਾ ਅਸੀਂ ਕਹਿ ਰਹੇ ਆ ਕਿ ਥਾਣੇਦਾਰ SSP ਜ਼ਿੰਮੇਦਾਰ ਬਣਾਓ ਉਸ ਇਲਾਕੇ ਦੇ ਜਿੱਥੇ ਨਸ਼ਾ ਵਿਕੈ ਮੈਂ ਤੁਹਾਨੂੰ ਗਰੰਟੀ ਨਾਲ ਆਣਾ ਇੱਕ ਮਹੀਨੇ ਚ ਨਸ਼ਾ ਬੰਦ ਹੋ ਜੂ ਕਿਉਂ ਕਿਉਂਕਿ ਇਹ ਲੋਕ ਹੀ ਵਕਾਉਂਦੇ ਨੇ ਔਰ ਹਿੱਸਾ ਤਾਂ ਤੱਕ ਜਾਂਦਾ ਹੈ ਨਹੀਂ ਤਾਂ ਸਾਰੇ ਪਿੰਡ ਨੂੰ ਪਤਾ ਸਾਰੇ ਸ਼ਹਿਰ ਨੂੰ ਪਤਾ ਤਾਂ ਕੀ ਉਸ ਏਰੀਏ ਦੇ ਥਾਣੇਦਾਰ ਨੂੰ ਨਹੀਂ ਪਤਾ ਉਸ ਡਿਸਟ੍ਰਿਕਟ ਦੇ SSP ਨੂੰ ਨਹੀਂ ਪਤਾ ਪਤਾ ਹੈ ਪਰ ਉਹ ਕੌਣ ਵਾਲਿਆਂ ਚ ਨੇ ਅੱਜ ਜਿਹੜਾ ਮਤਾ ਪਾਸ ਕਰਨਾ ਹੈ ਅਸੀਂ ਲੈ ਕੇ ਉਹਦੇ ਚੇ ਸ਼ਾਮਲ ਹੈ ਰੇਹਤ ਵਾਲੀ ਗੱਲ ਤੁਹਾਨੂੰ ਮੈਂ ਦੱਸ ਚੁੱਕਿਆ ਕਿ ਅਸੀਂ ਫਰੀ ਕਰਨਾ ਚਾਹੁੰਦੇ ਆ ਤੇ ਸਰਕਾਰ ਦੀ ਆਮਦਨੀ ਵੀ ਵਧਾਉਣਾ ਚਾਹੁੰਦੇ ਆ ਕਿ ਉਹ ਮਤਾ ਪਾਸ ਨਹੀਂ ਹੋਣਾ ਚਾਹੀਦਾ ਉਹ ਕਰਾਂਗੇ ਅੱਜ ਪਾਣੀ ਮੈਨੂੰ ਦੱਸੋ ਪਹਿਲਾਂ ਤਾਂ ਪਾਣੀ ਬਚਿਆ ਹੀ ਨਹੀਂ ਤੇ ਜਿਹੜਾ ਬਚਿਆ ਉਹ ਕਾਲਾ ਤੇ ਜਿਹੜਾ ਕਾਲਾ ਕਰਦੇ ਨੇ ਆ بڑے ਬੰਦੇ ਆ ਗਏ ਨੇ ਉਹਨਾਂ ਨੂੰ ਸੰਤ ਵੀ ਕਹਿ ਦਿੰਦੇ ਨੇ ਕਈਆਂ ਨੂੰ ਮੁੱਖ ਮੰਤਰੀ ਸਪੀਕਰ ਵੀ ਕਹਿੰਦੇ ਨੇ ਮੈਨੂੰ ਪੁੱਛੋ ਇਨ੍ਹਾਂ ਤੋਂ ਕੀ ਪੰਜਾਬ ਦਾ ਪਾਣੀ ਪਹਿਲਾਂ ਕਾਲਾ ਸੀਗਾ ਮੈਂ ਬਾਹਰ ਰਿਹਾ ਕੋਈ ਲੰਮਾ ਚੌੜਾ ਬੰਦਾ ਦੀਦਾ ਸੀ ਲੋਕ ਆਂਦੇ ਸੀ ਪੰਜਾਬ ਦਾ ਹੋਊਗਾ ਕਿ ਅੱਜ ਪੰਜਾਬ ਦੇ ਵਿੱਚ ਕੈਂਸਰ ਦੀ ਟ੍ਰੇਨ ਚੱਲ ਰਹੀ ਹੈ ਸ਼ਰਮ ਦੀ ਗੱਲ ਆ ਸਾਡੇ ਲਈ ਇਹ ਦੋਸ਼ੀ ਨੇ ਤਬਰ ਕੀ ਅਸੀਂ ਦੋਸ਼ੀ ਨਹੀਂ ਜੋ ਸਹੀ ਜਾ ਰਹੇ ਆ ਅਸੀਂ ਬੋਲ ਰਹੇ ਆ ਮੁਠੀਆਂ ਮੀਚ ਕੇ ਹੱਥ ਚਾਕੇ ਜਿੰਦਾਬਾਦ ਕਹਿ ਦਿੰਦੇ ਆ ਮੈਂ ਕਹਾਂਗਾ ਉਹਨਾਂ ਬੰਦਿਆਂ ਨੂੰ ਤੁਸੀਂ ਗੁਰੂ ਤੋਂ ਬੇਮੋਖੋਂ ਜਿਹੜੇ ਬੰਦੇ ਕ੍ਰਾਪਸ਼ਨ ਦਾ ਸਾਥ ਦੇਣ ਜਿਹੜੇ ਬੰਦੇ ਦੋਸ਼ਾਂ ਵਾਲਿਆਂ ਦਾ ਸਾਥ ਦੇਣ ਉਹ ਖਾਲਸੇ ਕਿਵੇਂ ਹੋ ਸਕਦੇ ਆ ਖਾਲਸ مین ਪਵਿੱਤਰ ਸ਼ੁੱਤ ਤੇ ਤੁਸੀਂ ਸ਼ੁੱਧ ਕਿਵੇਂ ਹੋਏ ਫਿਰ ਜੇ ਐਵੇਂ ਜੇ ਬੰਦਿਆਂ ਦਾ ਸਾਥ ਤੇ ਨਹੀਂ ਹੋ ਦੂਸਰੀ ਚੌਥੀ ਗੱਲ ਜਿਹੜੀ ਅਸੀਂ ਕਹਿ ਰਹੇ ਆ ਕਿ ਕੁਝ ਮਸਲੇ ਆਪਾਂ ਸਹੀ ਕਰ ਸਕਦੇ ਆ ਖੁਦ ਮਿਲ ਕੇ ਸਹੀ ਕਰ ਸਕਦੇ ਆ ਕਿ ਆਪਾਂ ਉਹ ਸਹੀ ਕਰ ਰਹੇ ਆ ਪਿੰਡਾਂ ਦੇ ਵਿੱਚ ਜਾਤ ਪਾਤ ਹੋਰ ਧਰਮ ਇਹ ਬਾਸਾ ਗੱਲਾਂ ਨੂੰ ਪਾਸੇ ਕਰੋ ਕਿਉਂਕਿ ਤੁਹਾਨੂੰ ਵੰਡਿਆ ਜਾ ਰਿਹਾ ਹੈ ਇੱਕ ਗੱਲ ਦਾ ਧਿਆਨ ਰੱਖਿਓ ਜੇ ਪਹਿਲਾਂ ਹਿੰਦੂ ਔਰ ਸਿੱਖ ਵੰਡੇ ਗਏ ਹੁਣ ਦਾਲਤ ਤੇ ਜੱਟ ਵੰਡੇ ਜਾਣਗੇ ਫੇਰ ਕਿਸਾਨ ਤੇ ਬਾਕੀ ਵੰਡੇ ਜਾਣਗੇ ਫੇਰ ਬ੍ਰਾਹਮਣ ਤੇ ਸ਼ੂਦਰ ਵੰਡੇ ਜਾਣਗੇ ਕਿ ਆਸੀ ਇਹ ਵੰਡੀ ਪਾਉਣੀ ਏ ਔਰ ਫਾਇਦਾ ਕਿਨੂੰ ਹੋਣਾ ਜੋ ਸਾਨੂੰ ਵੰਡ ਕੇ ਵੋਟਾਂ ਲੈ ਕੇ ਅੱਗੇ ਠੱਗੀਆਂ ਮਾਰਦੇ ਨੇ ਕੁਰਸੀਆਂ ਤੇ ਬੈਠੇ ਆਹੀ ਸਾਡਾ ਮੁੱਖ ਮੰਤਰੀ ਸੀ ਆਹ ਇਹ ਸਪੀਕਰ ਸੀ ਇਹੀ ਬੁੱਡੇ ਨਾਲੇ ਦੇ ਨਾਲ-ਨਾਲ ਚੱਲਿਆ ਸੀ ਹੁਣ ਕੀ ਹੋ ਗਿਆ ਹੁਣ ਉਹ ਬੁੱਢਣ ਨਾਲਾ ਸਾਫ ਹੋ ਗਿਆ ਹੁਣ ਕਿਉਂ ਨਹੀਂ ਬੋਲਦਾ ਪਤਾ ਕਿਉਂ ਪਹਿਲਾਂ ਇਸ ਲਈ ਬੋਲਦਾ ਸੀ ਕਿ ਵੋਟ ਚਾਹੀਦੀ ਹੈ ਹੁਣ ਇਸ ਲਈ ਨਹੀਂ ਬੋਲਦਾ ਕਿ ਨੋਟ ਚਾਹੀਦੇ ਨੇ ਇਹ ਨੋਟ ਦਿੰਦੇ ਨੇ ਇਹਨਾਂ ਨੂੰ ਔਰ ਸਾਡੇ ਆ ਦੁਸ਼ਮਣ ਕਿਉਂ ਹੋਇਆ ਕਿਉਂਕਿ ਆਂਦੇ ਆ ਸੀ ਵੰਡਣਾ ਵੰਡ ਕੇ ਛਕਣਾ ਲੜਨ ਦਾ ਜੋ ਸਾਨੂੰ ਗੁਰੂ ਸਾਹਿਬ ਨੇ ਸਿਖਾਇਆ ਸੀ ਉਹ ਕਿਰਤ ਦੀ ਕਮਾਈ ਸੀ ਕਿਰਤਕਾਰ ਤੇ ਵੰਡ ਸ਼ਕ ਇਹ ਕਹਿ ਰਹੇ ਨੇ ਕਰਪਸ਼ਨ ਕਰ ਭ੍ਰਸ਼ਟਾਚਾਰ ਕਰ ਠਗੀਆਂ ਮਾਰ ਤੇ ਵੰਡ ਲੋ ਕੀ ਅਸੀਂ ਇਹ ਕਰਾਂਗੇ ਕਬੂਲ ਕਰਾਂਗੇ ਮੈਂ ਤੁਹਾਨੂੰ ਆਜਾਣਾ ਕੋਈ ਸਿਰ ਦੇਣ ਦੀ ਲੋੜ ਨਹੀਂ ਹਜੇ ਸਿਰ ਦਾ ਇਸਤੇਮਾਲ ਕਰਨ ਦੀ ਲੋੜ ਹੈ ਸਿਰ ਜੋੜਨ ਦੀ ਲੋੜ ਹੈ ਸਭ ਕੁਝ ਕਰ ਸਕਦੇ ਆ ਜਰਾ ਆਵਾਜ਼ ਉਠਾਓ ਕੋਈ ਵੀ ਬੰਦਾ ਮਾੜੀ ਮੋਟੀ ਹਲਕੀ ਗੱਲ ਕਰੇ ਹੋਰ ਛੱਡੋ ਜਿਵੇਂ ਲੱਖਾਂ ਜ਼ਿਕਰ ਕਰਦਾ ਹੁੰਦਾ ਕੋਈ ਟੈਂਪੂ ਹੀ ਕਰ ਲੇ ਤਾਂ ਤੁਸੀਂ ਉਹਦੀਆਂ ਵੀਡੀਓ ਵੇਨੇ ਹੋ ਕਿਤੇ ਚੰਗੀ ਚੀਜ਼ ਵੇਨੇ ਹੋ ਨਹੀਂ ਐਸੇ ਕਰਕੇ ਸਾਡੇ ਮੁੰਡੇ 40 40 50 50 ਲੱਖ ਲਾ ਕੇ ਬਾਹਰ ਜਾ ਰਹੇ ਨੇ ਤੇ ਹੱਤਕੜੀਆਂ ਲਾ ਕੇ ਵਾਪਸ ਆ ਰਹੇ ਨੇ ਮੈਂ ਦੁਨੀਆ 'ਚ ਘੁੰਮਿਆ ਮੈਂ ਤੁਹਾਨੂੰ ਦਾਅਵੇ ਨਾਲ ਆਣਾ ਕਿ ਦੁਨੀਆ ਦਾ ਕੋਈ ਵੀ ਦੇਸ਼ ਲੀਡਰਾਂ ਨੇ ਚੰਗਾ ਨਹੀਂ ਕੀਤਾ ਉਥੋਂ ਦੇ ਲੋਕਾਂ ਨੇ ਚੰਗਾ ਕੀਤਾ ਔਰ ਇਹ ਲੀਡਰ ਉੱਤੋਂ ਨਹੀਂ ਡਿੱਗਦੇ ਸਾਡੇ ਚੋਂ ਹੀ ਜਾਂਦੇ ਨੇ ਕੀ ਅਸੀਂ ਪਿੰਡਾਂ ਦੀ ਜਦੋਂ ਪੋਲਿਟਿਕਸ ਕਰਦੇ ਆਂ ਪਿੰਡਾਂ ਦੀ ਰਾਜਨੀਤੀ ਕਰਦੇ ਆਂ ਕੀ ਅਸੀਂ ਉਹਦੇ 'ਚ ਸਾਫ਼ ਆਏ ਕੀ ਅਸੀਂ ਪੈਸੇ ਨਹੀਂ ਦਿੰਦਾ ਅਸੀਂ ਸ਼ਰਾਬ ਦੀਆਂ ਬੋਤਲਾਂ ਨਹੀਂ ਵੰਦਦੇ ਜੇ ਅਸੀਂ ਵੰਦਦੇ ਆ ਤਾਂ ਫਿਰ ਇਹਨਾਂ ਨੂੰ ਕੀ ਕਹੋਗੇ ਤੁਸੀਂ ਵੀ ਸੋ ਸਭ ਤੋਂ ਜ਼ਰੂਰੀ ਹੈ ਖੁਦ ਨੂੰ ਆਪਣੇ ਆਪ ਨੂੰ ਸਹੀ ਕਰੋ ਇੱਕ ਮੈਨੂੰ ਦੱਸਿਓ ਜੇ ਜਿਹੜਾ ਬੰਦਾ 7 ਕਰੋੜ ਰੁਪਈਆ ਲਾ ਕੇ ਐਮ ਐਲ ਏ ਬਣਦਾ ਹੈ ਉਹ ਤੁਹਾਡੀ ਸੇਵਾ ਕਰੂਗਾ ਜਿਹੜਾ ਸਰਪੰਚ 30 ਤੋਂ 40 ਲੱਖ ਰੁਪਈਆ ਲਾ ਕੇ ਬਣਿਆ ਹੈ ਉਹ ਗਰੰਟਾ ਹੀ ਖਾਊਗਾ ਇਹਨੂੰ ਸਮਝੋ ਮੈਂ ਤੁਹਾਨੂੰ ਫੇਰ ਕਹਿ ਰਿਹਾ ਤਿੰਨ ਤੋਂ ਚਾਰ ਸਾਲ ਬਾਕੀ ਨੇ ਇਹ ਪੰਜਾਬ ਨਹੀਂ ਰਹਿਣਾ ਨਾ ਤੁਹਾਡੀ ਬੋਲੀ ਰਹਿਣੀ ਹੈ ਲਖੇ ਨੇ ਬੜਾ ਸਹੀ ਦੱਸਿਆ ਤੁਹਾਨੂੰ ਬਾਹਰ ਲਿਆਂ ਦੀ ਗਿਣਤੀ ਬਾਹਰ ਲਿਆਂ ਦੀ ਗਿਣਤੀ 2011 ਚ 1 ਕਰੋੜ 40 ਲੱਖ ਸੀ ਤਾਂ ਜੇ ਵੇਖ ਲਓ ਉਹਨਾਂ ਦੀ ਗਿਣਤੀ ਕਿੰਨੀ ਹੈ ਕਿ ਅਸੀਂ ਆਪਦੇ ਪੰਜਾਬ 'ਚ ਮਾਈਨੋਰਟੀ ਬਣਨ ਜਾ ਰਹੇ ਆਂ ਘੱਟ ਗਿਣਤੀ ਬਣਨ ਜਾ ਰਹੇ ਆਂ ਇਸ ਕਰਕੇ ਪੰਜਾਬੀ ਸੂਬਾ ਲਿਆ ਸੀ ਇਸ ਕਰਕੇ ਦਰਸ਼ਨ ਸਿੰਘ ਫੈਰੂਮਾਨ ਹੋਣੇ ਸ਼ਹਾਦਤ ਦਿੱਤੀ ਸੀ ਇਹਨੂੰ ਸੋਚੋ ਤੇ ਤੁਹਾਡੇ ਸੋਚੇ ਨਾਲ ਹੋਣਾ ਜੇ ਤੁਸੀਂ ਪਿੱਠਾ ਘੁਮਾ ਕੇ ਚਲੇ ਗਏ ਤਾਂ ਫੇਰੇ ਜਿਹੜੇ ਲੋਟੂ ਸੀਗੇ ਇਹਨਾਂ ਲੋਟੂਆਂ ਨੇ ਲੁੱਟਣਾ ਹੈ ਅਸੀਂ ਕਿਉਂ ਤੁਰੇ ਫਿਰਦੇ ਆਂ ਗੱਡੀਆਂਾਂ ਤੇ ਆਡੀਆਂ ਕਸਾਉਂਦੇ ਸਿਰਫ ਇੱਕੋ ਕਾਰਨ ਕਰਕੇ ਜੇ ਪੰਜਾਬ ਨਾ ਰਿਆ ਨਾ ਕੋਈ ਇੱਥੇ ਸਾਡੀ ਭਾਸ਼ਾ ਰਹਿਣੀ ਐ ਨਾ ਸਾਡੀ ਰਾਜਨੀਤੀ ਨਾ ਸਾਡਾ ਉਹ ਕਲਚਰ ਨਾ ਸਾਡੀ ਵਿਰਾਸਤ ਰਹਿਣੀ ਐ ਔਰ ਇੱਥੋਂ ਤੱਕ ਕਿ ਸਾਡਾ ਧਰਮ ਵੀ ਦੋਇਮ ਧਰਮ ਬਣ ਜਾਊਗਾ ਅੱਜ ਸਾਡਾ ਧਰਮ ਪੰਜਾਬ 'ਚ ਪ੍ਰਥਮ ਐ ਪਹਿਲੇ ਨੰਬਰ ਤੇ ਐ ਫਿਰ ਪਿੱਛੇ ਜਾਊਗਾ ਕੀ ਤੁਸੀਂ ਅਜੇ ਲਈ ਤਿਆਰ ਹੋ ਇਸ ਤੋਂ ਬਚਣਾ ਇਸੇ ਲਈ ਅੱਜ ਅਸੀਂ ਪੰਜ ਮਤੇ ਲੈ ਕੇ ਆਏ ਆ ਪੰਜ ਮਤੇ ਜਿਹੜੇ ਤੁਹਾਡੇ ਫਤਵੇ ਨਾਲ ਇਸ ਗਵਰਨਮੈਂਟ ਨੂੰ ਭੇਜਾਂਗੇ ਕਿ ਮੰਨ ਜਾਓ ਇਹਨਾਂ ਨੂੰ ਲਾਗੂ ਕਰੋ ਜਿਆਦਾ ਕਾਨੂੰਨ ਬਣਾਓ ਜਾਂ ਕਾਨੂੰਨ ਦੇ ਵਿੱਚ ਸੋਧ ਕਰੋ ਨਹੀਂ ਕਰੂਗੇ ਤਾਂ ਤੁਸੀਂ ਜਾਓਗੇ ਔਰ ਇਸੇ ਗੱਲੋਂ ਡਰਦਿਆਂ ਨੇ ਅੱਜ ਸਾਡਾ ਲਾਈਵ ਬੰਦ ਕੀਤਾ ਹੈ تسی آپ سمجھو انہا نو خطرہ صرف ساتھوں ہیں تجھے صرف ساتھوں ہیں تا پھر باقی انہا کی یہ مسئلہ ہے باقی انہا کی یہ انڈرسٹینڈنگ ہے انہو سوچے ہو جائے اور جڑے بھی نمے بن جڑے بھی بن او انہا شرطان تے بن جو آپا قانون بنا گے اور اے پہلے پنج صرف پہلا چہرن ہے اس تو بعد اگلے پنج جاؤں گے پھر پنج جاؤں گے ਔਰ ਜਦੋਂ ਤੱਕ ਅਗਰੇ ਇਲੈਕਸ਼ਨ ਆਉਣੇ ਆ ਉਦੋਂ ਤੱਕ ਇੰਨੇ ਕ ਮਸਲੇ ਹੋਣਗੇ ਜਿਹਦੇ ਨਾਲ ਅਸੀਂ ਪੰਜਾਬ ਨੂੰ ਵਾਕਈ ਪੰਜਾਬ ਬਣਾ ਸਕਾਂਗੇ ਜੋ ਗੁਰੂਆਂ ਦੇ ਟਾਈਮ ਸੀਗਾ ਜੋ ਗੁਰੂਆਂ ਨੇ ਤਸਵਰ ਕੀਤਾ ਸੀ ਸਿਰਜਿਆ ਸੀ ਜਿਹਦੇ ਬਾਰੇ ਕਿ ਕਲਪਨਾ ਕੀਤੀ ਸੀ ਉਹ ਪੰਜਾਬ ਬਣ ਸਕਦਾ ਪਰ ਉਹ ਐ ਨਹੀਂ ਬਣਨਾ ਕਿ ਕੋਈ ਉੱਤੋਂ ਡਿੱਗ ਪੂ ਕੋਈ ਹੋਰ ਆ ਜੂ ਉਹ ਤੁਹਾਨੂੰ ਉੱਠਣਾ ਪੈਣਾ ਸਭ ਤੋਂ ਪਹਿਲਾਂ ਤੁਸੀਂ ਉੱਠੋਗੇ ਫਿਰ ਬਾਹਰ ਲਿਓਗੇ ਸੋ ਇਹ ਜ਼ਰੂਰੀ ਹੈ ਗੁਰੂ ਸਾਹਿਬ ਨੇ ਕੀ ਕਿਹਾ ਸੀ ਰਾਜ ਵੀ ਨਿਜਵਾਲ ਨਾਲ ਲਿਆ ਜਾਂਦਾ ਹੈ ਤੇ ਨਿਜਵਾਲ ਨਾਲ ਅਸੀਂ ਆਪ ਦੇ ਆਪ ਨੂੰ ਨਹੀਂ ਬਚਾ ਸਕਦੇ ਰਾਜ ਤਾਂ ਬਾਅਦ ਦੀ ਗੱਲ ਹੈ ਪਹਿਲਾਂ ਆਪਣੇ ਆਪ ਨੂੰ ਤਾਂ ਸਹੀ ਕਰੀਏ ਮੈਥੋਂ ਇੱਕ ਬਜ਼ੁਰਗ ਨੇ ਪੁੱਛਿਆ ਇੱਥੇ ਤੁਹਾਡੇ ਨੇੜੇ ਹੀ ਪਿੰਡ ਹੈ ਮੈਨੂੰ ਆਂਦਾ ਜੀ ਕੀ ਕਰੀਏ ਫਿਰ ਇੱਥੇ ਤਾਂ ਅਰਪਤ ਨਰਪਤ ਧੰਧੂ ਘਰਾ ਮਚਿਆ ਪਿਆ ਮੈਂ ਕਿਹਾ ਆਪਣੇ ਆਪ ਨੂੰ ਬਚਾਲਾ ਬਜ਼ੁਰਗਾ ਜੇ ਤੂੰ ਆਪਣੇ ਆਪ ਨੂੰ ਬਚਾਲਿਆ ਸਮਝ ਲਓ ਪੰਜਾਬ ਬਚ ਗਿਆ ਕਿਉਂਕਿ ਜਦੋਂ ਤੂੰ ਬਚ ਗਿਆ ਤੂੰ ਆਪਦੇ ਮੁੰਡੇ ਨੂੰ ਕਹੇਂਗਾ ਤੂੰ ਆਪਦੇ ਬਾਕੀ ਪਰਿਵਾਰ ਨੂੰ ਕਹੇਂਗਾ ਔਰ ਤੇਰਾ ਪਰਿਵਾਰ ਪਿੰਡ ਨੂੰ ਕਹੂ ਤੇ ਪਿੰਡ ਪੂਰੇ ਪੰਜਾਬ ਨੂੰ ਕਹੂਗਾ ਸੋ ਇਹ ਜ਼ਰੂਰੀ ਹੈ ਕਿ ਇਹਦੇ ਲਈ ਸਾਥ ਦਿਓ ਨਾਲ ਜੁੜੋ ਔਰ ਜੋ ਐ ਕਿਹਾਂ ਕੋਝੀਆਂ ਹਰਕਤਾਂ ਗਵਰਨਮੈਂਟ ਕਰਦੀ ਐ ਉਹਦੇ ਬਾਰੇ ਸੋਚਿਓ ਜੇ ਕਿ ਸਾਥੋਂ ਅਸੀਂ ਜਿਹੜੇ ਹਥਿਆਰ ਚੱਕੀ ਫਿਰਦੇ ਅਸੀਂ ਕੋਈ ਹੋਰ ਨਾਰਾ ਦਿੱਤਾ ਅਸੀਂ ਕਿਹਾ ਕਿ ਆਓ ਰਲ ਕੇ ਪੰਜਾਬੀਆਂ ਦਾ ਖਾਲਸ ਪੰਜਾਬ ਬਣਾਈਏ ਖਾਲਸ ਕੀ ਐ ਖਾਲਸ ਵਾਰ-ਵਾਰ ਕਹਿ ਰਹੇ ਆਂ ਸ਼ੁੱਧ ਪਵਿੱਤਰ ਕ腐ਸ਼ਨ ਰਹਿਤ ਕੀ ਤੁਸੀਂ ਇਹ ਨਹੀਂ ਕਰਨਾ ਚਾਹੂਗੇ ਜੇ ਕਰਨਾ ਚਾਹੂਗੇ ਤਾਂ ਮਤੇ ਤੁਹਾਡੇ ਚ ਵੰਡੇ ਹੋਏ ਨਹੀਂ ਔਰ ਉਹ ਮਤਿਆਂ ਨੂੰ ਚੱਕ ਕੇ ਆਪ ਦੀਆਂ ਮੁੱਖੀਆਂ ਨੂੰ ਮਥਾਂ ਨੂੰ ਚੱਕ ਕੇ ਉਹਦਾ ਹੰਗਾਰਾ ਪਰਯੋਜਕ ਕਿ ਅਸੀਂ ਇਹ ਪੰਜ ਮਤਿਆਂ ਨੂੰ ਪਾਸ ਕਰਦੇ ਹਾਂ ਮੈਂ ਆ ਇੱਕ ਵਾਰੀ ਫੇਰ ਗਣਾਉਣਾ ਹੈ ਰੇਸ ਦਾ ਮਾਮਲਾ ਡੋਮਿਸੇਲ ਮਤਲਬ ਮੂਲ ਨਿਵਾਸੀ ਦਾ ਮਾਮਲਾ ਕਿ ਪੰਜਾਬ ਸਾਡਾ ਰਹੇ ਨਸ਼ੇ ਦਾ ਮਾਮਲਾ ਔਰ ਕਹਦਾ ਸੀ ਆਪਣਾ ਪਾਣੀਆ ਦਾ ਮਾਮਲਾ ਤੇ ਜਿਹੜਾ ਆਪਾਂ ਖੁਦ ਸਹੀ ਕਰ ਸਕਦੇ ਆ ਇੰਨਾ ਮਸਲਿਆਂ ਨੂੰ ਆਪਦੀਆਂ ਬਾਹਾਂ ਉਠਾ ਕੇ ਤੇ ਮੁਠੀਆਂ ਮੀਚ ਕੇ ਉਹਦਾ ਨਾਰਾ ਦਿਓ ਜੇ ਅਗਲੀ ਗੱਲ ਲੱਖਾਂ ਦੱਸਣ ਸਾਰੀ ਸੰਗਤ ਨੂੰ ਬੇਨਤੀ ਆ ਵੀ ਆਪਾਂ ਸਾਰੇ ਇੱਕ ਵਾਰੀ ਖੜੇ ਹੋ ਜਾਈਏ ਆਪੋ ਆਪਣੇ ਥਾਮਾਂ ਤੇ ਖੜੇ ਹੋ ਜਾ ਆਪਣੇ ਹੱਥ ਚ ਰੱਖਿਓ ਭਾਈ ਆਹ ਆਪਾਂ ਅੱਜ ਬਹੁਤ ਹੀ ਪਵਿੱਤਰ ਦਿਹਾੜੇ ਦੇ ਉੱਤੇ ਇਕੱਤਰ ਹੋਏ ਆ ਤੇ ਬਹੁਤ ਅਹਿਸ ਧਰਤੀ ਦੇ ਇਕੱਠੇ ਹੋਏ ਆ ਗੁਰੂ ਸਾਡੇ ਵੱਲ ਦੇਖਦਾ ਕੋਈ ਬੰਦਾ ਇਹ ਧਰਤੀ ਦੇ ਖੜ ਕੇ ਗਲਤਵਾਦਾਂ ਨਾ ਕਰਕੇ ਜਾਵੇ ਜੇ ਵਾਕਈ ਪੰਜਾਬ ਬਚਾਉਣਾ ਤਾਂ ਜੇ ਵਾਕਈ ਨਸਲਾਂ ਬਚਾਉਣੀਆਂ ਨੇ ਇਹ ਧਰਤੀ ਬਚਾਉਣੀ ਆ ਸੱਭਿਆਤਾ ਬਚਾਉਣੀ ਆ ਤਾਂ ਫਿਰ ਇਸ ਗੁਰੂ ਦੀ ਧਰਤੀ ਦੇ ਖੜੇ ਹੋ ਕੇ ਵहां ਖੜੀਆਂ ਕਰਕੇ ਗੁਰੂ ਨੂੰ ਹਾਜ਼ਰ ਨਜ਼ਰ ਜਾਣ ਕੇ ਸਮਰਪਿਤ ਹੋ ਕੇ ਆਪਣੀ ਧਰਤੀ ਆਪਣੀ ਕੌਮ ਨੂੰ ਆਪਣੀਆਂ ਰਸਲਾਂ ਨੂੰ ਇਹ ਵਾਅਦਾ ਕਰੋ ਵੀ ਅਸੀਂ ਕਿਸੇ ਫਰਿਸ਼ਤੇ ਦੀ ਈਕ ਨਹੀਂ ਕਰਾਂਗੇ ਅਸੀਂ ਆਪਣੀ ਬੋਲੀ ਬਚਾਉਣ ਲਈ ਅੱਗੇ ਆਵਾਂਗੇ ਆਪਣੇ ਪਾਣੀ ਬਚਾਉਣ ਲਈ ਅੱਗੇ ਆਵਾਂਗੇ ਆਪਣੀ ਧਰਤੀ ਬਚਾਉਣ ਲਈ ਅੱਗੇ ਆਵਾਂਗੇ ਆਪਣੇ ਇਤਿਹਾਸ ਨੂੰ ਬਚਾਉਣ ਲਈ ਅੱਗੇ ਆਵਾਂਗੇ ਜਿੱਥੇ ਕਿਤੇ ਜ਼ੁਲਮ ਹੁੰਦਾ ਧੱਕਾ ਹੁੰਦਾ ਖੜਾਂਗੇ ਵੀ ਲੜਾਂਗੇ ਵੀ ਬੋਲਾਂਗੇ ਵੀ ਤਿਆਰੋਂ ਬਾਈ ਆਪਾਂ ਪਿੱਛੇ ਹਟ ਜਾਨੇ ਆ ਦੇਖ ਲੋ ਬਾਹਰ ਜਕਾਰਾ ਬੁਲਾ ਦਿਓ ਬਾਹਾਂ ਬਾਹਾਂ ਖੜੀਆਂ ਕਰਕੇ ਅੱਜ ਸਾਰੇ ਮਤੇ ਪੜਨੇ ਆ ਤੇ ਆਪਣੇ ਤੋਂ ਸ਼ੁਰੂ ਕਰਕੇ ਆਪਣੇ ਪਰਿਵਾਰ ਤੋਂ ਸ਼ੁਰੂ ਕਰਕੇ ਜਵਾਕਾਂ ਤੋਂ ਸ਼ੁਰੂ ਕਰਕੇ ਪੰਜਾਬ ਚ ਲੈ ਕੇ ਜਾਣੇ ਆ ਜੇ ਵਾਕਈ ਚਾਹੁੰਦੇ ਆ ਨਹੀਂ ਤਾਂ ਫਿਰ ਆਪਾਂ ਰੈਲੀਆਂ ਕਰਦੇ ਰਵਾਂਗੇ ਸਾਡੇ ਵਰਗੇ ਬੋਲਦੇ ਰਹਿਣਗੇ ਤੂੰ ਸੁਣ ਕੇ ਘਰਾਂ ਨੂੰ ਤੁਰ ਜਾ ਕਰੋ ਕੋਈ ਫਾਇਦਾ ਨਹੀਂ ਭਾਈ ਨਿਕਲੋ ਯਾਰ ਜੇ ਆਪਾਂ ਚਾਹੁੰਦੇ ਆ ਕਿ ਪੰਜਾਬ ਬਚਿਆ ਰਹੇ ਬਾਹਾਂ ਖੜੀਆਂ ਕਰਕੇ ਬੋਲਦੀ ਆਪਾਂ ਜੇ ਕਰੇ ਪਹਿਲਾਂ ਮੈਂ ਬੋਲਦਿਆਂ ਕਿਹੜੇ-ਕਿਹੜੇ ਨੇ ਇੱਕ ਵਾਰੀ ਫੇਰ ਨਸ਼ਾ ਰੇਤ ਆਪਦਾ ਜਿਹੜਾ ਮੂਲ ਨਿਵਾਸੀ ਹੈ ਆਪਣਾ ਪਾਣੀ ਤੇ ਅਸੀਂ ਜੋ ਖੁਦ ਕਰਾਂਗੇ ਸਹਿਮਤ ਹੋ